ਕੀ ਤੁਹਾਨੂੰ ਵੀ ਲੱਗਦਾ ਹੈ ਕਿ ਹੁਣ ਤੁਹਾਡੀ ਘਰਵਾਲੀ ਤੁਹਾਡੇ ਨਾਲ ਲੜਦੀ ਨਹੀਂ, ਰੁੱਸਦੀ ਨਹੀਂ, ਤਾਂ ਸਭ ਕੁਝ ਠੀਕ ਹੋ ਗਿਆ? ਖਬਰਦਾਰ, ਇਹ ਸਕੂਨ ਨਹੀਂ, ਇਹ ਉਸ ਤੂਫਾਨ ਤੋਂ ਪਹਿਲਾਂ ਦੀ ਸ਼ਾਂਤੀ ਹੈ ਜੋ ਤੁਹਾਡੇ ਰਿਸ਼ਤੇ ਨੂੰ ਅੰਦਰੋਂ ਖੋਖਲਾ ਕਰ ਚੁੱਕੀ ਹੈ। ਇੱਕ ਪਤਨੀ ਸਿਰਫ ਉਦੋਂ ਤੱਕ ਤੁਹਾਡੀ ਹੁੰਦੀ ਹੈ ਜਦੋਂ ਤੱਕ ਤੁਹਾਡੇ ਨਾਲ ਰੁੱਸਦੀ ਹੈ, ਲੜਦੀ ਹੈ ਤੇ ਆਪਣੇ ਮਨ ਦੀ ਹਰ ਗੱਲ ਬਿਨਾਂ ਸੋਚੇ ਸਮਝੇ ਬੇਧੜਕ ਹੋ ਕੇ ਤੁਹਾਡੇ ਸਾਹਮਣੇ ਰੱਖ ਦਿੰਦੀ ਹੈ। ਉਸਦੇ ਹੰਝੂ ਤੇ ਉਸਦੇ ਤਾਨੇ ਮਿਹਣੇ ਇਸ ਗੱਲ ਦਾ ਸਬੂਤ ਹੁੰਦੇ ਨੇ ਕਿ ਉਸ ਨੂੰ ਅਜੇ ਵੀ ਤੁਹਾਡੇ ਤੋਂ ਉਮੀਦ ਹੈ। ਪਰ ਜਦੋਂ ਉਹ ਦੇਖ ਲੈਂਦੀ ਹੈ ਕਿ ਉਸਦੇ ਰੁੱਸਣ ਜਾਂ ਰੋਣ ਦਾ ਤੁਹਾਡੇ 'ਤੇ ਕੋਈ ਅਸਰ ਨਹੀਂ ਹੁੰਦਾ, ਤਾਂ ਉਹ ਇੱਕ ਦਿਨ ਰੋਣਾ ਛੱਡ ਦਿੰਦੀ ਹੈ। ਉਹ ਤੁਹਾਡੀ ਹਰ ਗੱਲ ਦਾ ਜਵਾਬ ਇੱਕ ਫਿੱਕੀ ਜਿਹੀ ਮੁਸਕਰਾਹਟ ਨਾਲ ਦੇਣ ਲੱਗ ਜਾਂਦੀ ਹੈ। ਤੁਸੀਂ ਸਮਝਦੇ ਹੋ ਕਿ ਹੁਣ ਸੁਧਰ ਗਈ ਹੈ, ਪਰ ਅਸਲ ਵਿੱਚ ਉਹ ਸਮੇਟ ਲੈਂਦੀ ਹੈ ਆਪਣੇ ਆਪ ਨੂੰ। ਤੁਸੀਂ ਸਮਝ ਹੀ ਨਹੀਂ ਪਾਉਂਦੇ ਕਿ ਉਹ ਸ਼ਾਂਤ ਨਹੀਂ ਹੋਈ, ਉਹ ਜਿਉਂਦੇ ਜੀ ਮਰ ਚੁੱਕੀ ਹੈ। ਉਸਨੇ ਆਪਣੀਆਂ ਸਾਰੀਆਂ ਇੱਛਾਵਾਂ ਦਾ ਗਲਾ ਘੁੱਟ ਦਿੱਤਾ। ਹੁਣ ਜੋ ਤੁਹਾਡੇ ਘਰ ਵਿੱਚ ਮੌਜੂਦ ਹੈ, ਉਹ ਸਿਰਫ ਸਰੀਰ ਹੈ। ਉਹ ਰੂਹ ਹੁਣ ਤੁਹਾਡੀ ਨਹੀਂ ਰਹੀ। ਉਹ ਹੁਣ ਤੁਹਾਡੇ ਤੋਂ ਕੁਝ ਮੰਗਦੀ ਨਹੀਂ, ਕਿਉਂਕਿ ਉਸਨੇ ਮੰਗਣਾ ਛੱਡ ਦਿੱਤਾ ਹੈ। ਯਾਦ ਰੱਖੋ, ਔਰਤ ਨੂੰ ਚਾਂਦੀ ਦੀ ਨਹੀਂ, ਸੋਨੇ ਦੀ ਨਹੀਂ, ਸਗੋਂ ਪਿਆਰ ਤੇ ਇੱਜ਼ਤ ਦੀ ਭੁੱਖ ਹੁੰਦੀ ਹੈ। ਜਿਸ ਰਿਸ਼ਤੇ ਵਿੱਚ ਇੱਜ਼ਤ ਨਾ ਹੋਵੇ, ਉੱਥੇ ਔਰਤ ਦਾ ਮੋਹ ਮਰ ਜਾਂਦਾ ਹੈ। ਆਪਣੀ ਜੀਵਨ ਸਾਥਣ ਦੀ ਚੁੱਪ ਨੂੰ ਸਮਝੋ, ਇਸ ਤੋਂ ਪਹਿਲਾਂ ਕਿ ਬਹੁਤ ਦੇਰ ਹੋ ਜਾਵੇ।